ਬਲਾਕ ਬੱਸੀ ਪਠਾਣਾ ਦੇ ਜੰਡਾਲੀ ਪਿੰਡ ਵਿੱਚ ਖੜ੍ਹੇ ਹਾਂ ਅਸੀਂ। ਇਹ ਪ੍ਰਾਇਮਰੀ ਸਕੂਲ ਹੈ, ਜਿਹੜਾ ਇਹ ਰੂਮ ਤੁਸੀਂ ਦੇਖਿਆ ਸ਼ਾਨਦਾਰ ਬਣ ਕੇ ਤਿਆਰ ਹੋਇਆ ਸੱਤ ਲੱਖ ਇਕਵੰਜਾ ਹਜ਼ਾਰ 'ਚ ਔਰ ਸਵਾ ਦੋ ਲੱਖ, ਦੋ ਲੱਖ ਪਝੱਤਰ ਹਜ਼ਾਰ ਸੌਰੀ ਸੀ। ਇਹ ਜਿਹੜੀ ਚਾਰ ਦੀਵਾਰੀ ਕੀਤੀ ਹੈ, ਜਿਹਦੇ ਨਾਲ ਜਿਹੜਾ ਟੋਭਾ ਪਿਛਲੇ ਪਾਸੇ, ਜਿਵੇਂ ਪਹਿਲਾਂ ਦੱਸਿਆ, ਕਈ ਪਿੰਡਾਂ 'ਚ ਇਸ ਤਰ੍ਹਾਂ ਦੇ ਹਾਲਾਤ ਸਨ ਕਿ ਜਿਹੜੇ ਸੱਪ ਸਲੂਣੀ ਬਰਸਾਤ ਦੇ ਮੌਸਮ 'ਚ ਬੱਚਿਆਂ ਲਈ ਨੁਕਸਾਨਦਾਇਕ ਹੋ ਸਕਦੇ ਸੀ। ਸੋ ਪੰਜਾਬ ਦਾ ਕੋਈ ਐਸਾ ਸਕੂਲ ਨਹੀਂ ਹੁਣ ਜਿੱਥੇ ਚਾਰ ਦੀਵਾਰੀ ਨਾ ਹੋਵੇ ਔਰ ਵਧੀਆ ਸਮਾਰਟ ਸਕੂਲ ਨਾ ਬਣੇ ਹੋਣ, ਸਮਾਰਟ ਕਲਾਸਰੂਮ ਨਾ ਬਣੇ ਹੋਣ। ਔਰ ਸਭ ਤੋਂ ਵੱਡੀ ਗੱਲ, ਅਸੀਂ ਆਪਣੀ ਧੀਆਂ ਲਈ, ਬੱਚਿਆਂ ਲਈ ਪਖਾਨੇ ਬਣਾ ਕੇ ਦਿੱਤੇ ਆ। ਸੋ ਸਿੱਖਿਆ ਕ੍ਰਾਂਤੀ ਦੀ ਜਿਹੜੀ ਗੱਲ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ, ਅੱਜ ਉਹ ਸਾਹਮਣੇ ਆ ਰਹੀ ਹੈ। ਅੱਜ ਅਸੀਂ ਤਿੰਨ ਪਿੰਡਾਂ ਵਿੱਚ ਗਏ ਆ, ਜੰਡਾਲੀ ਔਰ ਡੇਰਾ ਮੀਰ ਮੀਰਾ, ਖਾਨਪੁਰ, ਔਰ ਤਕਰੀਬਨ ਬਾਹਠ ਲੱਖ ਦੇ ਕਰੀਬ ਜਿਹੜੇ ਕੰਮ ਹੋਏ ਨੇ ਪਿੰਡਾਂ ਦੇ ਵਿੱਚ, ਅ, ਜਿਹੜੇ ਸਕੂਲਾਂ ਦੇ ਕੰਮ ਹੋਏ ਨੇ। ਔਰ ਅਸੀਂ ਇੱਥੇ ਹੀ ਮੇਰਾ ਖਿਆਲ ਵੀਹ ਕੁ ਲੱਖ ਤੋਂ ਉੱਪਰ ਰੁਪਈਆ ਲਾ ਚੁੱਕੇ ਹਾਂ। ਤੇ ਜੇ ਛੋਟੇ ਜਿਹੇ ਪਿੰਡ ਇੱਕ ਜੰਡਾਲੀ 'ਚ ਵੀਹ ਲੱਖ ਰੁਪਈਆ ਲੱਗ ਸਕਦਾ ਹੈ ਔਰ ਟੇਲ ਤੇ ਪਿੰਡ ਹੈ, ਤਾਂ ਤੁਸੀਂ ਸੋਚ ਸਕਦੇ ਹੋ ਵੀ ਕਿੰਨੇ ਡਿਵੈਲਪਮੈਂਟ ਦੇ ਕੰਮ ਜਿਹੜੇ ਪੰਜਾਬ ਸਰਕਾਰ ਕਰਾ ਰਹੀ ਹੈ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ। ਜੋ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਸੀ ਅਸੀਂ ਲੋਕਾਂ ਕੋਲ, ਉਹ ਅੱਜ ਅਸੀਂ ਉਹਨਾਂ ਨੂੰ ਉਹ ਦਿਖਾ ਵੀ ਦਈਏ ਕਿ ਸਿੱਖਿਆ ਕ੍ਰਾਂਤੀ ਪੰਜਾਬ 'ਚ ਚੱਲ ਰਹੀ ਹੈ।
ਆਂਗਣਵਾੜੀ ਸੈਂਟਰ ਆਂਗਣਵਾੜੀ ਸੈਂਟਰ ਦਾ ਵੀ
ਉਦਘਾਟਨ। ਹਾਂ ਹਾਂ ਇੱਕ ਆਂਗਣਵਾੜੀ ਸੈਂਟਰ ਆਂਗਣਵਾੜੀ ਸੈਂਟਰ ਹਰ ਇੱਕ ਪਿੰਡ 'ਚ ਅਸੀਂ ਵਧੀਆ ਬਣਾਵਾਂਗੇ ਔਰ ਮਾਡਰਨ ਬਣਾਵਾਂਗੇ। ਅਸੀਂ ਆਪਣੇ ਬੱਚਿਆਂ ਨੂੰ ਥੱਲੇ ਨਹੀਂ ਬੈਠਣ ਦੇਣਾ, ਉਹਨਾਂ ਨੂੰ ਵਧੀਆ ਡੈਸਕ, ਵਧੀਆ ਗੇਮਸ ਲੈ ਕੇ ਦੇ ਰਹੇ ਹਾਂ। ਤੁਸੀਂ ਦੇਖੋਗੇ ਹੁਸੈਨਪੁਰੇ ਇੱਕ ਮਾਡਰਨ ਜਿਹੜੀ ਮੈਂ ਆਂਗਣਵਾੜੀ ਬਣਾਈ ਸੀ, ਅੱਜ ਅਸੀਂ ਖੁੱਲ੍ਹੀ ਡੁੱਲੀ ਇੱਕ ਆਂਗਣਵਾੜੀ ਡੇਰਾ ਮੀਰ ਬਣਾਈ ਹੈ। ਸਾਰੇ ਪਿੰਡਾਂ 'ਚ ਬਣਾ ਕੇ ਦੇਵਾਂਗੇ, ਪੰਚਾਇਤ ਘਰ ਵਧੀਆ ਬਣਾ ਕੇ ਦੇਵਾਂਗੇ। ਔਰ ਹੈਲਥ ਅਤੇ ਐਜੂਕੇਸ਼ਨ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਪ੍ਰਾਇਓਰਟੀ ਹੈ। ਬਾਰਾਂ ਪਰਸੈਂਟ ਜਿਹੜਾ ਪੰਜਾਬ ਦਾ ਬਜਟ ਹੈ, ਉਹ ਸਿੱਖਿਆ ਤੇ ਖਰਚ ਹੋ ਰਿਹਾ। ਤਾਂ ਹੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹਾਂ ਕਿ ਲੋਕਾਂ 'ਚ, ਤਾਂ ਹੀ ਅਸੀਂ ਆਪਣੇ ਲੋਕਾਂ ਦੇ ਇਹ ਦਿਖਾ ਰਹੇ ਕਿ ਆਹ ਆਪਾਂ ਡਿਵੈਲਪਮੈਂਟ ਕਰਾਈ ਹੈ। ਇੱਕ ਛੋਟੇ ਜਿਹੇ ਪਿੰਡ 'ਚ ਵੀਹ ਲੱਖ ਤੋਂ ਉੱਪਰ ਰੁਪਈਆ ਆਉਣਾ ਕਿੱਡੀ ਵੱਡੀ ਗੱਲ ਹੈ।